ਆਪਣੇ ਕੋਲੇ ਬਟਰ ਚਿਕਨ, ਪੰਜਾਬੀ ਚਿਕਨ, ਦਹੀਂ ਚਿਕਨ, ਜਮੈਣ ਚਿਕਨ, ਇਹ ਸੈਲਮਨ ਮੱਛੀ ਹੁੰਦੀ ਹੈ ਜੀ। ਸੈਲਮਨ ਤੇ ਸਿੰਘਾੜਾ ਦੋਨੇ ਵਰਤੀ ਦੇ ਆ ਜੀ। ਆਪਣੇ ਕੋਲੇ ਚਿਕਨ ਵਧੀਆ ਸਾਫ਼, ਪੂਰਾ ਵਧੀਆ ਹੋਊਗਾ, ਬਿਨਾਂ ਪਾਣੀ ਲੱਗੇ ਤੋਂ, ਬਿਨਾਂ ਖੂਨ ਲੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਿੰਡ ਮਾਹਲਾਂ ਕਲਾਂ ਵਿਖੇ ਪਹੁੰਚੇ ਆ, ਜਿੱਥੇ ਕਿ ਆਪਣੇ ਪਿੰਡ ਭਲੂਰ ਦੇ ਵੀਰ ਸੋਨੂ ਵੀਰ ਨੇ ਬਈ ਇੱਧਰ ਚਿਕਨ ਜ਼ੋਨ ਬਣਾਇਆ ਤੇ ਬਹੁਤ ਵਧੀਆ ਬਈ ਚਿਕਨ ਦੀ ਕੁਆਲਿਟੀ ਹੁੰਦੀ ਆ। ਤੇ ਅੱਜ ਵੀਰ ਕੋਲੇ ਆਏ ਸੀਗੇ ਤੇ ਵੀਰ ਨੇ ਬਈ ਨਵਾਂ ਕੰਮ ਚਲਾਇਆ ਤੇ ਜਰੂਰ ਤੁਸੀਂ ਸਪੋਰਟ ਕਰਨੀ ਆ। ਤੇ ਅੰਦਰ ਜਾ ਕੇ ਤੁਹਾਨੂੰ ਚਿਕਨ ਵੀ ਵਿਖਾਉਂਦੇ ਆ ਬਾਈ, ਫਰੈਸ਼ ਚਿਕਨ ਲਿਆਉਂਦਾ ਤੇ ਫਰੈਸ਼ ਹੀ ਬਣਦਾ। ਤੇ ਆਹ ਸਾਰਾ ਸੈਟਅਪ, ਇੱਥੇ ਬੈਠਣ ਨੂੰ ਬਹੁਤ ਵਧੀਆ ਜਗ੍ਹਾ ਬਣੀ ਹੋਈ ਆ ਤੇ ਤੁਸੀਂ ਆ ਸਕਦੇ ਹੋ। ਤੇ ਅੱਗੇ ਜਾ ਕੇ ਤੁਹਾਨੂੰ ਚਿਕਨ ਵੀ ਦਿਖਾਉਂਦੇ ਆ ਵੀ ਕਿੱਦਾਂ ਬਣਦਾ। ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਠੀਕ ਹੈ ਵੀਰ ਜੀ, ਵਧੀਆ ਜੀ।
ਲਓ ਜੀ, ਇੱਧਰ ਵੀਰ ਆਪਣਾ ਚਿਕਨ ਰੈਡੀ ਕਰ ਰਿਹਾ। ਕਿਹੜਾ ਚਿਕਨ ਤਿਆਰ ਕਰ ਰਹੇ ਹੋ?
ਚਿਕਨ ਪਕੌੜਾ ਜੀ।
ਚਿਕਨ ਪਕੌੜਾ। ਕਿਹੜੀ ਕਿਹੜੀ ਆਪਣੇ ਕੋਲ ਚਿਕਨ ਚ ਵੈਰਾਈਟੀ ਹੁੰਦੀ ਆ?
ਆਪਣੇ ਕੋਲੇ ਬਟਰ ਚਿਕਨ, ਪੰਜਾਬੀ ਚਿਕਨ, ਦਹੀਂ ਚਿਕਨ।
ਠੀਕ ਆ।
ਜਮੈਣ ਚਿਕਨ।
ਠੀਕ ਆ। ਫਿਸ਼ ਵਗੈਰਾ ਵੀ ਹੁੰਦੀ ਆ?
ਹਾਂਜੀ, ਮੱਛੀ, ਸੈਲਮਨ ਮੱਛੀ ਹੁੰਦੀ ਹੈ ਜੀ। ਸੈਲਮਨ ਤੇ ਸਿੰਘਾੜਾ ਦੋਨੇ ਵਰਤੀ ਦੇ ਆ ਜੀ।
ਠੀਕ ਆ। ਤੇ ਆਪਾਂ ਇਹ ਸਾਰਾ ਫਰੈਸ਼ ਹੀ ਹੁੰਦਾ ਆਪਣੇ ਕੋਲ ਚਿਕਨ?
ਫਰੈਸ਼ ਲਿਆਈਦਾ ਜੀ।
ਠੀਕ ਆ। ਉਸੇ ਦਿਨ ਹੀ ਲੈ ਕੇ ਆਉਂਦੇ ਆ, ਉਸੇ ਦਿਨ ਹੀ ਲੱਗ ਜਾਂਦਾ ਸਾਰਾ?
ਉਸੇ ਦਿਨ ਹੀ ਲੱਗ ਜਾਂਦਾ ਜੀ।
ਲਓ ਜੀ, ਵੀਰ ਕੋਲੇ ਵਧੀਆ ਕੁਆਲਿਟੀ ਦਾ ਚਿਕਨ ਹੁੰਦਾ, ਫਰੈਸ਼ ਹੀ ਉਸੇ ਦਿਨ ਆਉਂਦਾ ਤੇ ਉਸੇ ਦਿਨ ਹੀ ਸਰਵ ਕਰਦੇ ਨੇ। ਤੇ ਇਸ ਟਾਈਮ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਚਿਕਨ ਪਕੌੜਾ ਬਣ ਰਿਹਾ ਤੇ ਵਧੀਆ ਫਰੈਸ਼ ਹੁੰਦਾ, ਬਹੁਤ ਘੱਟ ਮਸਾਲਿਆਂ ਦੇ ਨਾਲ ਬਾਈ ਤਿਆਰ ਕਰਦਾ ਤੇ ਜਰੂਰ ਤੁਸੀਂ ਸਪੋਰਟ ਕਰਨੀ ਆ। ਤੇ ਇੱਧਰ ਵੀਰ ਬਾਈ ਚਿਕਨ ਪਕੌੜਾ ਤਿਆਰ ਕਰ ਰਿਹਾ ਤੇ ਸਫਾਈ ਪੂਰੀ ਨਾਲ ਬਣਾਉਂਦਾ ਵੀਰ ਤੇ ਆਪਣੇ ਪਿੰਡ ਦਾ ਵੀਰ ਸੋਨੂ ਵੀਰ। ਤੇ ਤੁਸੀਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਵੀਰ ਦੀ ਸਪੋਰਟ ਕਰਨੀ ਆ। ਜਿਹੜਾ ਵੀ ਵੀਰ ਹੱਥੀਂ ਮਿਹਨਤ ਕਰਦਾ ਤੇ ਉਹਦੀ ਆਪਾਂ ਸਪੋਰਟ ਜ਼ਰੂਰ ਕਰਿਆ ਕਰੋ ਬਈ। ਤੇ ਵੀਰ ਦਾ ਕੰਮਕਾਰ ਆਪਾਂ ਵਧਾਉਣਾ। ਇੱਕ ਵਾਰੀ ਜ਼ਰੂਰ ਆਇਆ ਜੋ, ਇੱਕ ਵਾਰੀ ਟੇਸਟ ਜ਼ਰੂਰ ਕਰਕੇ ਜਾਇਆ ਜੋ। ਮੇਨ ਰੋਡ ਬਾਘਾ ਪੁਰਾਣਾ ਟੂ ਮੁੱਦਕੀ ਰੋਡ ਦੇ ਉੱਪਰ ਹੀ ਰਿਹਾ ਚਿਕਨ ਪਕੌੜਾ। ਇਹ ਹਾਫ ਆ ਜਾਂ ਫੁੱਲ ਆ?
ਹਾਫ ਹੈ ਜੀ।
ਲਓ ਵੀ, ਹਾਫ ਦੀ ਤੁਸੀਂ ਕੁਆਂਟੀਟੀ ਚੈੱਕ ਕਰ ਲਓ, ਫੁੱਲ ਕੁਆਂਟੀਟੀ ਚ ਤੁਹਾਨੂੰ ਹਾਫ ਵੀ ਮਿਲੂਗਾ। ਗ੍ਰੀਨ ਚਟਨੀ।
ਗ੍ਰੀਨ ਚਟਨੀ, ਰੈੱਡ ਚਟਨੀ।
ਲੈਮਨ।
ਆਪਣੇ ਕੋਲੇ ਚਿਕਨ ਵਧੀਆ ਸਾਫ਼, ਪੂਰਾ ਵਧੀਆ ਹੋਊਗਾ, ਬਿਨਾਂ ਪਾਣੀ ਲੱਗੇ ਤੋਂ, ਬਿਨਾਂ ਖੂਨ ਲੱਗੇ ਤੋਂ ਜੀ।
ਲਓ ਜੀ, ਤੁਸੀਂ ਦੇਖ ਸਕਦੇ ਹੋ ਬਈ ਕੁਆਲਿਟੀ ਚਿਕਨ ਦੀ ਇੱਕ ਨੰਬਰ ਆ। ਫਰੈਸ਼ ਹੀ ਵੀਰ ਕਹਿੰਦਾ ਚਿਕਨ ਲੈ ਕੇ ਆਉਂਦੇ ਆ ਤੇ ਕੋਈ ਬਲੱਡ ਨਹੀਂ ਹੁੰਦਾ ਕਿਸੇ ਪੀਸ
ਕੋਈ ਬਲੱਡ ਨਹੀਂ ਹੁੰਦਾ ਜੀ, ਸਾਫ਼।
ਤੇ ਘੱਟ ਮਸਾਲਿਆਂ ਨਾਲ ਹੀ ਵੀਰ ਤਿਆਰ ਕਰਦੇ ਆ। ਤੇ ਬਾਕੀ ਇੱਕ ਵਾਰੀ ਜਰੂਰ ਟੇਸਟ ਕਰਿਆ ਜੇ ਤੇ ਜੇ ਆਰਡਰ ਕਰਨਾ ਹੋਵੇ, ਨੰਬਰ ਇੱਕ ਵਾਰੀ ਬੋਲ ਦਿਓ।
98764 23708।
ਲਓ ਜੀ, ਆਹ ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ ਤੇ ਆ ਕੇ ਤੁਸੀਂ ਆਰਡਰ ਲਿਜਾ ਸਕਦੇ ਹੋ। ਵੀਰ ਟਾਈਮ ਤੁਹਾਨੂੰ ਦੇ ਦੂਗਾ ਤੇ ਫਰੈਸ਼ ਚਿਕਨ ਹੁੰਦਾ। ਜਰੂਰ ਤੁਸੀਂ ਇੱਕ ਵਾਰੀ ਵਿਜ਼ਿਟ ਕਰਨਾ ਤੇ ਟੇਸਟ ਇੱਕ ਵਾਰੀ ਜਰੂਰ ਕਰਿਆ ਜੋ ਤੇ ਲਾਂਭਾ ਨਹੀਂ ਮਿਲਦਾ ਤੁਹਾਨੂੰ, ਵਧੀਆ ਕੁਆਲਿਟੀ ਤੁਹਾਨੂੰ ਵੀਰ ਬਣਾ ਕੇ ਦਊਗਾ।
ਇੱਧਰ ਵੀਰ ਵੀ ਬੈਠੇ ਆ ਬਈ, ਆਪਾਂ ਚਿਕਨ ਦੀ ਇਹਨਾਂ ਤੋਂ ਵੀ ਕੁਆਲਿਟੀ ਪੁੱਛਦੇ ਆ ਵੀ ਕਿੱਦਾਂ ਲੱਗੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਹੈ ਜੀ?
ਹਾਂ, ਵਧੀਆ ਵੀਰੇ। ਤੇ ਕਿਵੇਂ ਲੱਗੀ ਕੁਆਲਿਟੀ ਬਈ ਚਿਕਨ ਦੀ?
ਬਹੁਤ ਵਧੀਆ ਬਾਈ।
ਆਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ, ਰੈਗੂਲਰ ਜੀ।
ਫਰੈਸ਼ ਹੀ ਹੁੰਦਾ ਸਾਰਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਕਿਵੇਂ ਲੱਗਾ ਬਈ ਚਿਕਨ?
ਬਹੁਤ ਵਧੀਆ ਲੱਗਿਆ ਭਰਾ, ਬਹੁਤ ਵਧੀਆ, ਟੇਸਟੀ ਵੀ ਸਮਾਨ ਆ ਤੇ ਸਫਾਈ ਵੀ ਬਹੁਤ ਜ਼ਿਆਦਾ ਇੱਥੇ।
ਜੀ। ਠੀਕ ਆ।
ਤੇ ਰੈਗੂਲਰ ਆਉਂਦੇ ਆ ਜੀ, ਯਾਰਾਂ ਮਿੱਤਰਾਂ ਨੂੰ ਵੀ ਦੱਸੀਦਾ ਵੀ ਆਇਆ ਕਰੋ ਇੱਥੇ, ਸਗੋਂ ਸਫਾਈ ਵੀ ਆ, ਵਧੀਆ ਚੀਜ਼ ਮਿਲਦੀ, ਕੁਆਲਿਟੀ ਮਿਲਦੀ ਆ, ਵਧੀਆ।
ਜੀ।
ਠੀਕ ਹੈ।
ਤੇ ਹੋਰ ਆਉਂਦੇ ਰਹਿੰਦੇ ਹੋ ਅਕਸਰ? ਕਿੱਦਾਂ ਲੱਗਾ ਚਿਕਨ ਤੁਹਾਨੂੰ?
ਹਾਂਜੀ, ਬਹੁਤ ਵਧੀਆ।
ਵਧੀਆ ਵੈਰਾਈਟੀ ਮਿਲਦੀ, ਫਰੈਸ਼। ਲਓ ਜੀ, ਇੱਧਰ ਤੁਸੀਂ ਸੈਟਅਪ ਦੇਖ ਸਕਦੇ ਹੋ, ਬੈਠਣ ਨੂੰ ਵਧੀਆ ਜਗ੍ਹਾ ਬਣੀ ਹੈ ਖੁੱਲੀ ਡੁੱਲੀ। ਤੁਸੀਂ ਜਰੂਰ ਆਇਆ ਜੋ। ਇਹ ਹੈਗਾ ਜੀ ਆਪਣਾ ਮਾਹਲਾ ਰੋਡ, ਮਾਹਲੇ ਤੋਂ ਜਿਹੜਾ ਮੁੱਦਕੀ ਨੂੰ ਜਾਂਦਾ, ਸਰਵਿਸ ਸਟੇਸ਼ਨ ਦੇ ਬਿਲਕੁਲ ਹੀ ਨਾਲ ਆ। ਸਾਹਮਣੇ ਹੈਗਾ ਸਰਵਿਸ ਸਟੇਸ਼ਨ ਤੇ ਇੱਧਰ ਹੈਗਾ ਆਪਣਾ ਚਿਕਨ ਜ਼ੋਨ। ਜਰੂਰ ਇੱਕ ਵਾਰੀ ਆਇਆ ਜੋ, ਵੀਰ ਦੀ ਦੱਬ ਕੇ ਸਪੋਰਟ ਕਰਿਆ ਜੋ। ਹਰ ਤਰ੍ਹਾਂ ਦਾ ਇੱਥੇ ਪੰਜਾਬੀ chicken, chicken pakora, chicken chilli, butter chicken ਤੇ ਮੱਛੀ ਚਿਕਨ, ਆਂਡਾ ਭੁਰਜੀ, ਆਮਲੇਟ, ਜਾਣੀ ਨਾਨ ਵੈਜ ਦੀ ਹਰ ਇੱਕ ਆਈਟਮ ਤੁਹਾਨੂੰ ਇੱਥੇ ਮਿਲੂਗੀ ਤੇ ਜਰੂਰ ਤੁਸੀਂ ਇੱਕ ਵਾਰੀ ਵਿਜ਼ਿਟ ਕਰਿਆ ਜੋ।